ਲੰਡਨ ਦੇ ਵਿੱਚ ਪੰਦਰਾਂ ਦਸੰਬਰ ਨੂੰ ਆਪਣੇ ਜਨਮ ਦਿਨ ਵਾਲੇ ਦਿਨ ਗੁਰਸ਼ਮਨ ਲਾਪਤਾ ਹੋਇਆ ਸੀ। ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਸ- ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਪਰਿਵਾਰਕ ਸਦੱਸਿਆਂ ਵੱਲੋਂ ਜਿਹੜਾ ਹੈ ਕਿ ਜਿਹੜੇ ਘਰ ਦੇ ਵਿੱਚ ਲੋਕ ਆ ਰਹੇ ਨੇ ਅਫਸੋਸ ਕਰਨ ਵਾਸਤੇ, ਰਿਸ਼ਤੇਦਾਰ ਵੀ ਇੱਥੇ ਪਹੁੰਚ ਰਹੇ ਨੇ। ਇਹ ਜਾਣਕਾਰੀ ਜਿਹੜੀ ਹੈ ਕਿ ਕੱਲ੍ਹ ਮਿਲੀ ਸੀਗੀ, ਰਿਸ਼ਤੇਦਾਰ ਇੱਥੇ ਆ ਰਹੇ ਨੇ ਅਫਸੋਸ ਕਰਨ ਵਾਸਤੇ। ਮ- ਮੌਕੇ ਤੇ ਇਸ ਵੇਲੇ ਖੜੇ ਹੋਏ ਆ ਇੱਕ ਸੌ ਤੀਹ ਆਰ ਮਾਡਲ ਟਾਊਨ ਦੇ ਬਾਹਰ। ਅ, ਇਹ ਕਦੋਂ ਪਤਾ ਲੱਗਿਆ ਕਿ ਗੁਰਸ਼ਮਨ ਜਿਹੜਾ ਕਿ ਇਸ ਦੁਨੀਆ 'ਚ ਨਹੀਂ ਰਿਹਾ?
ਅਹ ਵੀਰ ਜੀ, ਮੈਂ ਦੱਸਣਾ ਚਾਹਾਂਗਾ, ਰਾਤੀ ਬਾਰਾਂ ਸਾਢੇ ਬਾਰਾਂ ਦੇ ਕਰੀਬ ਸਾਨੂੰ ਇੰਗਲੈਂਡ ਤੋਂ ਫੋਨ ਆਇਆ ਅਹ ਹਰਪ੍ਰੀਤ ਦੇ ਨੂੰ।
ਹੂੰ ਹੂੰ
ਹਰਪ੍ਰੀਤ ਸਾਡਾ ਦੋਸਤ ਹੈ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ।
ਬੇਟਾ ਗੁਰਸ਼ਮਨ ਇਹਨਾਂ ਦਾ।
ਗੁਰਸ਼ਮਨ ਦੇ ਪਾਪਾ ਨੂੰ ਫੋਨ ਆਇਆ, ਉਹ ਦਿੱਲੀ ਏਅਰਪੋਰਟ 'ਤੇ ਸੀ।
ਓਕੇ। ਹੂੰ
ਜੋ ਦਿੱਲੀ ਏਅਰਪੋਰਟ ਤੋਂ ਚੱਲੇ ਆ ਤੇ ਫੋਨ ਆ ਗਿਆ, ਉਹਨਾਂ ਨੇ ਕਿਹਾ ਆਪਣੀ ਮਦਰ ਨਾਲ ਵੀ ਗੱਲ ਕਰਾਓ।
ਹੂੰ
ਤੇ ਜਿਸ ਵੇਲੇ ਗੱਲ ਹੋਈ ਆ, ਉਹਨਾਂ ਸਾਨੂੰ ਦੱਸਤਾ ਕਿ ਇੱਦਾਂ ਕਰਕੇ ਉਹਦੀ ਡੈਥ ਹੋ ਗਈ।
ਹੂੰ ਹੂੰ ਕਾਰਨ ਪਤਾ ਲੱਗੇ ਨੇ ਕਿ ਕੀ ਕਾਰਨ ਹੋ ਸਕਦਾ ਕੁਛ ਐਸਾ?
ਨਹੀਂ ਭਾਜੀ, ਇਹਦੇ ਬਾਰੇ ਮੈਂ ਤੁਹਾਨੂੰ ਸਹੀ ਨਹੀਂ ਦੱਸ ਸਕਦਾ ਜਦੋਂ ਤੱਕ ਉਹਨਾਂ ਦੇ ਫਾਦਰ ਸਾਹਿਬ ਨਹੀਂ ਆਉਂਦੇ।
ਹੂੰ ਤੇ ਪਿਤਾ ਜੀ ਕੱਲ੍ਹ ਹੀ ਚਲੇ ਗਏ ਸੀ? ਕੱਲ੍ਹ ਕਿੰਨੇ ਵਜੇ ਨਿਕਲੇ ਸੀਗੇ ਇੱਥੋਂ?
ਪਿਤਾ ਜੀ ਚਲੇ ਕੱਲ੍ਹ ਦੋ ਮਾਰਨਿੰਗ ਟੂ ਦੋ ਵਜੇ ਦੀ ਫਲਾਈਟ ਸੀ ਉਹਨਾਂ ਦੀ ਦਿੱਲੀ ਤੋਂ।
ਇਹ ਹਰਪ੍ਰੀਤ ਦੇ ਜਾਣਕਾਰ ਨੇ, ਹਰਪ੍ਰੀਤ ਸਿੰਘ। ਮੈਂ ਤੁਹਾਨੂੰ ਦੱਸਾਂ, ਗੁਰਸ਼ਮਨ ਦੇ ਪਿਤਾ ਜੀ ਨੇ ਕਿ ਜੋ ਕਿ ਕੱਲ੍ਹ ਹੀ ਲੰਡਨ ਵਾਸਤੇ ਜਿਹੜੇ ਕਿ ਨਿਕਲ ਗਏ ਸੀ। ਪਰ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਇਹ ਵੀ ਹੈ ਕਿ ਜੋ ਰਿਸ਼ਤੇਦਾਰਾਂ ਵੱਲੋਂ ਪਤਾ ਚੱਲੀ ਹੈ ਕਿ ਲੰਡਨ ਪੁਲਿਸ ਵੱਲੋਂ ਜਿਹੜਾ ਹੈ ਕਿ ਇਸ ਮਾਮਲੇ ਦੀ ਜਿਹੜੀ ਕਿ ਛਾਣਬੀਨ ਕੀਤੀ ਜਾ ਰਹੀ ਸੀ, ਕਿ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕੋਈ ਉੱਥੇ ਲੋਕਲ ਸਥਿਤ ਜਿਹੜੀ ਹੈ ਕਿ ਨਹਿਰ ਤੋਂ ਜਿਹੜੀ ਹੈ ਕਿ ਉਹਦੀ ਮ੍ਰਿਤਕ ਦੇਹ ਮਿਲੀ ਹੈ। ਉਸ ਤੋਂ ਪਹਿਲਾਂ ਉਹਦਾ ਏ ਟੀ ਐਮ ਜਿਹੜਾ ਕਾਰਡ ਹੈ ਉਹ ਇੱਕ ਕਿਸੇ ਜਗ੍ਹਾ ਤੇ ਜਿਹੜਾ ਹੈ ਕਿ ਵਰਤਿਆ ਗਿਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਮਿਲੀ ਤੇ ਉਹਨਾਂ ਨੇ ਉਸ ਬੰਦੇ ਨੂੰ ਆਇਡੈਂਟੀਫਾਈ ਕੀਤਾ ਜਿਹਨੇ ਏ ਟੀ ਐਮ ਉਹਦਾ ਯੂਜ਼ ਕੀਤਾ ਸੀਗਾ। ਉਸ ਤੋਂ ਬਾਅਦ ਪੁਲਿਸ ਨੇ ਅੱਗੇ ਲਿੰਕ ਬਣਾਇਆ ਤੇ ਜਿਹੜੀ ਜਗ੍ਹਾ ਤੇ ਨਿਸ਼ਾਨਦੇਹੀ ਹੋਈ ਸੀ, ਉਹਦੇ ਨਾਲ ਹੀ ਨਹਿਰ ਤੋਂ ਜਿਹੜੀ ਹੈ ਕਿ ਗੁਰਸ਼ਮਨ ਦੀ ਜਿਹੜੀ ਹੈ ਕਿ ਮ੍ਰਿਤਕ ਦੇਹ ਦੱਸੀ ਜਾ ਰਹੀ ਹੈ ਕਿ ਉੱਥੋਂ ਮਿਲੀ ਹੈ। ਪਰ ਇਸ ਸਾਰੇ ਮਾਮਲੇ ਨੂੰ ਲੈ ਕੇ ਜਿਹੜਾ ਕਿ ਉਹ ਪਰਿਵਾਰ ਦੇ ਵਿੱਚ ਇਸ ਵੇਲੇ ਬਹੁਤ ਅਫਸੋਸ ਦਾ ਮਾਹੌਲ ਹੈ, ਦੂਰ ਦੁਰਾਡੇ ਤੋਂ ਰਿਸ਼ਤੇਦਾਰ ਪਹੁੰਚ ਰਹੇ ਨੇ। ਤੁਹਾਨੂੰ ਮੈਂ ਦੱਸ ਦਿਆਂ ਕਿ ਹਰਪ੍ਰੀਤ ਸਿੰਘ ਜੋ ਕਿ ਗੁਰਸ਼ਮਨ ਦੇ ਪਿਤਾ ਜੀ ਨੇ, ਉਹ ਲੰਡਨ ਵਾਸਤੇ ਨਿਕਲ ਗਏ ਨੇ। ਇਸ ਪਰਿਵਾਰ ਦੇ ਵਿੱਚ ਦੋ ਹੀ ਬੇਟੇ ਸਨ ਕਿ ਵੱਡਾ ਬੇਟਾ ਜਿਹੜਾ ਗੁਰਸ਼ਮਨ ਹੈ ਤੇਈਆਂ ਸਾਲਾਂ ਦਾ, ਲਾਸਟ ਈਅਰ ਹੀ ਜਿਹੜਾ ਕਿ ਉਹ ਇੰਗਲੈਂਡ ਲੰਡਨ ਦੇ ਵਿੱਚ ਜਿਹੜਾ ਕਿ ਆਪਣੀ ਗ੍ਰੈਜੂਏਸ਼ਨ ਵਾਸਤੇ ਜਿਹੜਾ ਗਿਆ ਸੀ। ਪੰਦਰਾਂ ਦਸੰਬਰ ਤੋਂ ਉਹ ਲਾਪਤਾ ਸੀਗਾ ਯਾਰਾਂ ਦੋਸਤਾਂ ਦੇ ਨਾਲ ਪਾਰਟੀ ਕਰਨ ਤੋਂ ਬਾਅਦ। ਹਾਲਾਂਕਿ ਮੇਨ ਕਾਰਨ ਕੀ ਹੈਗਾ ਵਾ ਮੌਤ ਦਾ, ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਪਾਇਆ। ਕਿਸ ਤਰੀਕੇ ਦੇ ਨਾਲ ਜੋ ਇਹ ਸਾਰੀ ਬਣਤਰ ਬਣੀ ਹੈ, ਹੁਣ ਬਹੁਤੀ ਜਾਣਕਾਰੀ ਜਿਹੜੀ ਹੈ ਕਿ ਉਹ ਪਰਿਵਾਰਿਕ ਸਦੱਸਿਆਂ ਵੱਲੋਂ ਹੀ ਸਾਂਝੀ ਕੀਤੀ ਜਾਏਗੀ। ਪਰ ਪਰਿਵਾਰ ਇਸ ਵੇਲੇ ਜਿਹੜਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਗੱਲਬਾਤ ਕਰਨ ਦੇ ਮਾਹੌਲ 'ਚ ਨਹੀਂ ਹੈਗਾ। ਇੱਕੋ ਗੱਲ ਆਖੀ ਜਾ ਰਹੀ ਹੈ ਕਿ ਪਿਤਾ ਜੀ ਇਸ ਵੇਲੇ ਲੰਡਨ ਗਏ ਨੇ। ਜਿਸ ਤਰੀਕੇ ਦੇ ਨਾਲ ਜੋ ਸਾਰੀ ਕਾਰਵਾਈ ਹੋਏਗੀ, ਕਿਸ ਤਰੀਕੇ ਦੇ ਨਾਲ ਜੋ ਇਹ ਬਣਤਰ ਬਣੀ ਹੈ, ਲਾਪਤਾ ਹੋਣ ਤੋਂ ਬਾਅਦ ਕੱਲ੍ਹ ਮ੍ਰਿਤਕ ਦੀ ਜਿਹੜੀ ਹੈ ਕਿ ਸੂਚਨਾ ਆਈ ਹੈ, ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਕਿ ਹੋਰ ਕੀ ਤੱਥ ਜਿਹੜੇ ਕਿ ਮਿਲਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News, ਜਲੰਧਰ।